ਚੱਲਦੀ ਆ ਮੈਨੂੰ ਵਧੀਆ।
ਆਹੀ ਆ ਬਾਈ ਕੰਮ ਵਾਲਾ ਬਾਬਾ, ਇਹਦੀ ਕਿਰਪਾ ਹੋ ਜਾਵੇ ਫਿਰ ਟਰਾਲੇ ਨੂੰ Diesel ਲਾ ਦਿੰਦਾ।
ਇਹਦੇ ਭਰੇ ਸਾਰਾ ਕੁਝ ਹੈ।
ਇਹ ਆ
ਜੇ ਕਿਰਪਾ ਹੋ ਜਾਵੇ ਉੱਪਰ ਵੀ ਬੈਠਣ ਲੱਗੇ ਕਹਿੰਦਾ ਬੈਠੋ ਫਿਰ।
ਆ ਫੇਰ ਜਿਆਦਾ ਭਰ ਜੋ ਫੇਰ ਤਾਂ ਕਹਿੰਦਾ ਇੱਥੇ ਬੈ
ਪ੍ਰਧਾਨ ਕਹਿੰਦਾ ਇਹਦੀ ਉਹ ਕਿਰਪਾ ਏ, ਜੇ ਇਹ ਵੱਧ ਚੱਲ ਗਿਆ।
ਨਿਕਲਿਆ ਵੀ
ਫੇਰ ਭੈਣ ਚੋ ਇਹ ਸਾਹ ਢਿੱਲਾ ਜਿਹਾ ਕਰੀ ਜਾ।
ਲੈ ਬਾਈ ਪ੍ਰਧਾਨ ਚੱਕ ਦੇ ਫੱਟੇ, ਪੂਰੀ ਨੇ ਸਾਰਾ ਹੀ ਗੁੰਜਾ ਫੜਦਾ।
ਇਹ ਤਾਂ ਫੁਰਤੀ ਦਿੰਦੀ ਆ ਫਿਰ ਤਾਂ।
ਹਾਂ, ਕਮੈਨ ਪਾਸ ਨਹੀਂ ਰੱਖਣੀ, ਨਹੀਂ ਬੰਦਾ ਖੂੰਜਾ ਛੱਡ ਕੇ ਬਹਿ ਜਾਂਦਾ ਏ।
ਚਾਰ ਟੱਕੇ ਫੇਰ ਛੱਡਦਾ ਨਹੀਂ,
ਆਹੋ,
ਮੈਂ ਨਹੀਂ ਖੜ ਲੈਣੀ, ਬਸ ਅੱਧੇ ਘੰਟੇ ਦਾ ਘੰਟੇ ਦਾ ਕੰਮ ਹੋਵੇ
ਉਰੇ ਦਾ ਆਉਣਾ ਜਾਣਾ ਹੀ ਹੋਇਆ।
ਪੂਰੇ ਦਾ ਆਉਣਾ ਜਾਣੀ ਦਾ। ਬਹੁਤ ਲੱਗੀ ਆ ਰਹੀ ਹੈ।
ਲੈ ਲੋ ਲਾ ਲਾ ਲੋ, ਵਾਹ। ਲਓ ਜੀ ਬਾਈ, ਕਟਰ ਵਾਲਾ ਬਾਈ ਵੀ ਆ ਗਿਆ ਤਾਂ ਆਪਣੇ ਮਾਰਨ। ਚੱਲਦਾ ਕਟਰ ਇੱਧਰ ਮਾਰੋ ਮਾਰ, ਗਰਦਾ ਦੇਖੋ ਕਿਹੜੇ ਹਿਸਾਬ ਨਾਲ ਹੈ। ਮੋਟਰ ਵਾਲੀ ਸਾਈਡ ਨੂੰ ਬਾਈ ਸਾਰਾ ਪ੍ਰੋਜੈਕਟ ਭਰਿਆ ਪਿਆ ਏ, ਫੁੱਲ ਕਰਦਾ। ਪਹਿਲਾਂ ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹਾਂਜੀ ਪ੍ਰਧਾਨ ਜੀ, ਅੱਜ ਬਾਈ ਬੰਟੀ ਦੇ ਲਾਗੀ ਮਸ਼ੀਨ ਕਹਿੰਦੇ ਮਨਸੂਏ ਠੇਕੇ ਵਾਲੇ ਵੀ ਦੀ ਬਾਈ ਦੋ ਕਿੱਲੇ ਲਾਈ ਉਰੇ ਬਾਸਮਤੀ ਪੰਦਰਾਂ ਸੌ ਨੌ, ਬੀਜ ਘਟ ਗਿਆ ਤਾਂ ਫਿਰ ਛੱਬੀ ਰਹਿ ਗਈ ਤੀ ਵਿੱਚ ਪ੍ਰੋਡਕਟ, ਅੱਧ ਪਰਿੰਡਾ ਜਿਹਾ ਹੋ ਗਿਆ ਦਾ।
ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹਾਂ ਹਾਂ, ਜੀਰੀ ਸਾਫ ਬਹੁਤ ਆ ਉਹਨੇ।
ਹੈਂ ਹਾਂ, ਜੀਰੀ ਸਾਫ ਆ ਭਾਈ, ਡੋਡੀ ਨਹੀਂ ਹੈਗੀ ਦੇਖੋ।
ਹੂੰ
ਲੈ ਪੂਰੀ ਹੁਣ ਮੌਚਰ ਚੈੱਕ ਕਰੂਗਾ, ਮੌਚਰ ਦਾ ਕਿਆ ਹੋਣਾ, ਪੱਕਿਆਂ ਨਾਲ ਦੀ ਬਾਈ।
ਆ ਉਹਨੇ ਹੁਣ ਨਹੀਂ ਮੋਚਰ ਹੈਗੇ।
ਪ੍ਰਧਾਨ ਇੱਕ ਦੇਖ ਲੈ, ਅਨਾਲ ਖੇਤ ਵੀ ਬਾਅਦ ਤੇ ਉਰੇ ਵੀ ਧਾਨ ਖੜੇ ਹੁੰਦੇ ਤੇ ਕਣਕ ਨੂੰ ਬਣਾ ਕੇ ਸੱਟ ਤੇ।
ਹੋਰ ਕਿਆ ਇਹ ਕਣਕ ਕਣਕ ਨੂੰ। ਹੂੰ ਹੋਰ ਕਿਆ
ਬਾਕੀ ਥਾਂ ਦਿਖਾਉਂਦੇ ਬਾਈ ਪੰਦਰਾਂ ਸੌ ਨੌ ਹੈ, ਵਿੱਚ ਥੋੜਾ ਜਿਹਾ ਬੀਜ ਘਟ ਗਿਆ ਤਾਂ ਛੱਬੀ ਹੈ। ਹੁਣ ਉਹੀ ਪੰਗਾ ਪ੍ਰਧਾਨ, ਉਹ ਲੱਗ ਪਾਉਣੀ ਪੈਣੀ ਹੈ
ਨਹੀਂ ਪੱਲੜ ਵਸਾ ਲੈਣਾ ਯਾਰ ਵਿੱਚ।
ਪੱਲੜ ਬਾਜੂ ਉਹਨਾਂ ਕਾ ਪਹਿਲਾਂ ਮੰਡੀ ਮੈਂ ਤਾਰ ਕੇ ਗਾਂ ਬਾਸਮਤੀ ਜਿੱਥੇ ਵੇਚਣੀ ਉੱਥੇ ਵੇਚ ਦੇਵੇ।
ਹਾਂ ਹਾਂ, ਉਹ ਰੋਪੜੇ ਵਿਕ ਜਾਣੀ।
ਬਾਸਮਤੀ ਰੋਪੜ ਵਿਕ ਜਾਂਦੀ ਹੈ,
ਹਾਂ,
ਲੈ
ਇਹ ਤਾਂ ਵਿੱਚ ਨਾਲ ਰਲਾ ਦੀ।
ਤੇ ਕੰਮ ਖਰਾਬ ਹੋ ਜਾਊਗਾ।
ਹਾਂ, ਇਹ ਇਹਦਾ ਮਹਿੰਗਾ ਯਾਰ, ਮੈਂ ਦੇਖ ਲਈ
ਇਹ ਕਿਆ ਰੇਟ ਆ ਪ੍ਰਧਾਨ ਇਹ? ਇਹਦਾ ਤਿੰਨ ਹਜ਼ਾਰ ਰੁਪਏ ਹੋਊਗੀ।
ਤਿੰਨ ਹਜ਼ਾਰ ਦੇ ਸੱਟੇ ਹੋਊ। ਹਮਨੇ ਦੇਖਿਆ ਸਾਫ ਹੋਏ।
ਹੂੰ ਬੀਜ ਬਾਈ ਐਨ ਇੱਕ ਨੰਬਰ ਹੈ
ਲੈ ਆ ਜਾ ਨੂੰ ਕਹੀਏ ਕਿਤੇ ਵਿੱਚੇ ਰਲਾ ਦੇਵੇ, ਪੱਲੜ ਜਾ ਕੇ ਦੇ ਜਾਊਗਾ।
ਨਾ ਲੈ ਕੇ ਆਇਆ।
ਪੱਲੜ ਲਿਆ ਚੱਲ ਫਿਰ ਵੀ ਸ਼ੁਕਰ ਹੈ।
ਹਾਂ ਹਾਂ ਛੱਬੀ ਪ੍ਰਧਾਨ ਉਹ ਛੱਡਤੀ ਪਰੇ ਉਹਨੇ ਸੜਕ ਤੇ ਲੱਗ ਲੱਗ
ਹਾਂ, ਛੱਬੀ ਉੱਪਰ ਪਾ ਲੂਗਾ।
ਉੱਪਰ ਪਾ ਲੂਗਾ।
ਹਾਂ, ਸ਼ੁਕਰ ਹੈ ਸ਼ੁਕਰ ਹੈ। ਮੈंने ਫਿਰ ਤਾਂ ਦੋ ਹੀ ਆਉਣਾ ਦਾ।
ਹੂੰ
ਹੂੰ
ਪ੍ਰਧਾਨ ਉਦਾਂ ਝਾੜ ਘੱਟੇ ਹੁੰਦਾ ਇਹਦਾ ਬਾਸਮਤੀ ਦਾ,
ਹਾਂ, ਰੇਟ ਵੱਧ ਹੁੰਦਾ ਇਹਦਾ।
ਝਾੜ ਘੱਟੇ ਹੁੰਦਾ,
ਹਾਂ, ਝਾੜ ਘੱਟ ਹੁੰਦਾ,
ਡੋਡੀ ਦਾ ਨਹੀਂ।
ਡੋਡੀ ਨਹੀਂ ਹੈਗੀ ਮਾੜੀ ਮੋਟੀ ਹੋਈ ਨਹੀਂ ਕਿਤੇ ਰਹਿਣੀ ਹਮਨੇ।
ਹੂੰ ਬਾਕੀ ਭਾਈ ਹੁਣ ਟਰਾਲੇ ਟਰੂਲੇ ਭਰਨੇ ਵਾਲਾ ਕੰਮ ਨਹੀਂ ਹੈਗਾ।
ਨਹੀਂ, ਹੁਣ ਤਾਂ ਬਸ ਇੱਕ ਟਾਈਮ ਟਪਾਉਣੇ ਵਾਲੀ ਗੱਲ ਹੈ ਹਨਾ।
ਹੂੰ। ਐਸਐਮਐਸ ਨਹੀਂ ਲਵਾਇਆ? ਨਹੀਂ, ਐਸਐਮਐਸ ਪਾ ਹੈ ਨਹੀਂ, ਮੈਨੂੰ ਲੱਗਦਾ ਮਸ਼ੀਨ ਪਿੱਛੇ ਟੰਗਿਆ ਨਹੀਂ ਪਿਆ।
ਜੇ ਐਸ ਐਮ ਐਸ ਲਵਾ ਦਿੰਦਾ, ਇੱਦੇ ਰੌਣੀ ਕਰਕੇ ਬੀਜ ਦਿੰਦਾ।
ਹਾਂ ਪ੍ਰਧਾਨ, ਇਹ ਟੌਪ ਮਾਡਲ ਮਸ਼ੀਨ ਹੈ ਇਹ, ਇਹਨੂੰ ਟਾਇਰ ਲੱਗਿਆ ਪਿਆ।
ਹਾਂ ਹਾਂ। ਅੱਛਾ, ਇਹ ਹਰਿਆਣਾ ਵਾਲਿਆਂ ਦੀ ਹੈ।
ਹਾਂ, ਛੇ ਗੇਅਰ ਹੈ ਇਹਦੇ। ਨਹੀਂ, ਇਹ ਬੰਟੀ ਦੇ ਯਾਰ ਮਿੱਤਰ ਦੀ ਹੈ, ਇਹ ਜਿਹੜਾ ਪ੍ਰਕਾਸ਼ਾ ਬਾਬਾ ਉਹਨਾਂ ਦੀ ਹੈ।
ਅੱਛਾ ਅੱਛਾ, ਚੱਲਦੀ ਆ ਮੈਨੂੰ ਵਧੀਆ।
ਹਾਂ, ਭੱਜੀ ਫਿਰਦੀ ਮਸ਼ੀਨ ਬਾਈ।
ਹਾਂ, ਆਪਣੇ ਇੱਕ ਮੇਰੇ ਰਿਸ਼ਤੇਦਾਰਾਂ ਨੇ ਲੈ ਕੇ ਆਂਦੀ ਹੈ ਸ਼ਾਇਦ, ਉੱਥੇ ਵਿਆਹ 'ਚ ਮੈਨੂੰ ਟਾਈਮ ਨਹੀਂ ਮਿਲਿਆ। ਛੋਟੀ ਜਿਹੀ ਉਹ ਮਸ਼ੀਨ ਆ।
ਹਾਂ, ਚੈਨ ਵਾਲੀ ਤਾਂ ਨਹੀਂ?
ਹਾਂ, ਚੈਨ ਵਾਲੀ ਨਹੀਂ ਹੈਗੀ, ਛੋਟੀ ਮਸ਼ੀਨ ਆ, ਬੂਟੇ ਵੀ ਵੱਢਦੀ ਫਿਰੀ ਜਾਂਦੀ ਉਹ ਕਣਕ ਉਹ।
ਜਾਂ ਪ੍ਰਧਾਨ ਦੇਖੀਏ ਭੂਰੀ ਨੂੰ ਵੀ ਹੈ ਕੁਛ ਕਪਟਾਸੇ ਹੈ।
ਨਾ ਨਾ, ਹੈਗੀ ਰੌਣਕ ਜੀ।
ਰੌਣਕ ਜੀ ਹੈਗੀ ਹੈ, ਰੌਣਕ ਤਾਂ ਹੋ ਗਈ, ਬੰਬੂ ਪੈ ਕੇ ਸਾਨੂੰ ਆਸ ਜੀ ਹੋ ਗਈ।
ਤਾਂ ਵੀ ਆ ਗਿਆ ਭਾਈ।
ਬਾਈ ਅਸੀਂ ਭੂਰੀ ਨੇ ਫੋਨ ਕਰਿਆ ਤਾਂ ਵੀ ਰੋਟੀ ਲੈ ਕੇ ਆਉਣੀ ਹੈ, ਜਾਂ ਘਰ ਗਿਆ, ਘਰ ਦੇ ਕਹਿੰਦੇ ਵੀ ਤਾਇਆ ਰੋਟੀ ਲੈ ਕੇ ਚਲੇ ਗਿਆ।
ਮੈਂ ਮਾਰੀ ਆ ਤੇ ਲੱਤ ਇਹਨੇ ਮੇਰੇ ਬੂਟੇ ਤੇ ਸੱਟ ਮਾਰੀ ਆ ਮੈਨੂੰ।
ਉੱਬੜਿਆ ਪ੍ਰਧਾਨ ਇੱਕ ਗਿੱਟ ਤੂੰ।
ਹਾਂ, ਹੁਣ ਮੈਂ ਤਾਂ ਹੀ ਪੱਟਿਆ, ਮੈਂ ਕਿਹਾ ਇਹ ਤਾਂ ਸਰੀਆ ਹੀ ਤਾਂ ਨਹੀਂ ਹੈਗਾ ਕਿਉਂ ਖੈਚ ਵਾਲਾ ਖੜਾ ਹੁੰਦਾ
ਹੂੰ। ਬਾਕੀ ਬਾਈ ਮਨਸੂਏ ਏਰੀਏ ਚ ਤਾਂ ਹੁਣ ਪੂਰੀ ਦਾ ਹੀ ਰਹਿ ਗਿਆ ਤਾਂ ਇੱਧਰ ਮੂਹਰੇ ਪਲਾਟ, ਬਾਕੀ ਤਾਂ ਨਿਬੜ ਗਿਆ ਤਾਂ।
ਇੱਕ ਆ ਖੜਾ ਹੁਣ ਪਾਣੀ।
ਇਹ ਪਤਾ ਨਹੀਂ ਕਾਹਦੇ ਗੱਡੇ ਪੈਪ ਬਾਈ ਪੈਪ ਪਾਏ ਮੇਰੇ ਪੂਰੀ ਨੇ।
ਓਹੋ, ਹਾਂ, ਮੈਂ ਪੁੱਤਰ ਤੇ ਹਿੱਲਣ ਤੇ ਕਰਿਆ ਹੁੰਦਾ
ਪ੍ਰਧਾਨ ਜੇ ਤੇਰੇ ਗਾਣੇ ਬਾਈ ਐਸਐਮਐਸ ਲੱਗਿਆ ਹੁੰਦਾ
ਨਜ਼ਾਰਾ ਤਾਂ।
ਸੁਪਰ ਸੀਟਰ ਕੇ ਲਈ।
ਹਾਂ, ਪਰ ਹੁਣ ਇਹਨੇ ਵੀ ਸੋਚਦਾ ਨਹੀਂ ਐਸਾ ਮੈਂ ਤੇ ਪੂਰੀ ਨੂੰ
ਹੂੰ। ਐਸਐਮਐਸ ਇਹਨੇ ਬੋਲ ਦੇਣੀ।
ਨਹੀਂ। ਹਮਨੇ ਆ ਵੀ ਪਾਣੀ ਸਾਡੇ ਜਦੇ ਬੀਜਦੇ ਸਾਰਾ ਕੁਝ ਵਿੱਚੇ।
ਹਾਂ, ਗਿੱਲ ਹੈਗੀ
ਹਾਂ, ਹੁਣ ਹਮਨੇ ਅੱਗ ਨਹੀਂ ਲਾਉਂਦੇ ਹੈਗੇ, ਟਰੈਕਟਰ ਬੜੇ ਹੋ ਗਏ, ਅਗਲਾ ਐਸਐਮਐਸ ਲਵਾ ਕੇ
ਨਹੀਂ ਨਾਲ ਦੀ ਨਾਲੇ। ਉਹ ਪ੍ਰਧਾਨ, ਉਹ ਟਾਇਰ ਉੱਪਰੇ ਲੈ ਗਏ ਇੱਕ ਬੱਟ ਬੱਟ ਟਾਇਰ ਦੇਖ ਪੂਰਾ ਗਿਆ ਪਿਆ ਏ।
ਉੱਥੇ
ਡਰਾਈਵਰੀ ਹੈ ਡਰਾਈਵਰੀ।
ਟਾਇਰ ਨਹੀਂ ਗਿਆ ਪਿਆ, ਉਹ ਸਾਈਡ ਵਾਲਾ ਗਿਆ ਪਿਆ।
ਹਾਂ,
ਕਟਰ ਕਟਰ ਆ, ਟਾਇਰ ਤਾਂ ਉਹ ਗਿਆ ਪਿਆ।
ਕਟਰ ਕ ਟਾਇਰ ਆ ਉਹ ਅੰਬ ਕੋ ਵੱਢਣੀ ਪੈਣੀ ਪੂਰੀ ਥੋੜੀ ਹੈ। ਵੈਸੇ ਬਾਈ ਜਿਹੜੀ ਬਾਸਮਤੀ ਹੁੰਦੀ ਸਿੱਧੀ ਜੀ ਉਹ ਹੈ, ਬਾਕੀ ਤੁਸੀਂ ਜੁੰਡਿਆਂ ਦਾ ਗੈਸ ਲਾ ਸਕਦੇ ਆ ਵੀ ਇਹਦਾ ਬਹੁਤਾ ਕੱਦ ਵੀ ਨਹੀਂ ਤਾਂ ਹੈਗਾ। ਪੂਰੀ ਪਟਾਸ ਕਿੰਨੀ ਕੁ ਹੈ?
ਅੰਬ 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 ਨੂੰ ਮੱਥਾ ਟੇਕਣਾ ਪ੍ਰਧਾਨ, ਅੰਬੀਆਂ ਖਾਧੀਆਂ ਵੀ ਐ।
ਅੰਬ ਨੂੰ ਮੈਂ ਅੰਬ ਨੇ ਅੰਬ ਅੰਬ ਖਾਦੇ ਆ,
ਅੰਬ ਸਾਲਾ ਵਧੀਆ
ਹਾਂ
ਅੰਬ ਵਧੀਆ।
ਇਹ ਸ਼ਾਮਾਂ ਨੂੰ ਬਹੁਤ ਲੋਟ ਆ।
ਹਾਂ
ਹਾਂ
ਅੰਬ ਹੀ ਭਲਾ ਬਸ਼ੱਕ ਦੀ ਨਾ ਲੱਗੇ ਖਾਣ ਨੂੰ, ਪਰ ਸਾਲਾ ਸ਼ਾਮਾਂ ਨੂੰ ਬਹੁਤ ਲੋਟ ਆ।
ਹੂੰ ਪੂਰੀ ਅੰਬੀ ਵੀ ਬਹੁਤ ਜ਼ਬਰਦਸਤ ਲੱਗੀ ਜਿਹੜੀ ਲੱਗੀ ਆ।
ਅੰਬ ਯਾਰ ਵਧੀਆ ਲੱਗੀ
ਪੂਰੀ ਬਾਤ ਆਇਆ ਪੰਜ ਮਿੰਟ ਪਹਿਲਾਂ ਆ ਗਿਆ।
ਆਇਆ ਇਹ ਰੋਟੀ ਖਾ ਕੇ ਬੈਠਾ ਦਾ ਜਦ।
ਹਾਂ ਬਸ ਸਮਝ ਲੈ ਇੱਧਰ ਤੇ ਪ੍ਰਧਾਨ ਆ ਗਿਆ, ਉੱਧਰ ਤੇ ਮੈਂ ਆ ਗਿਆ, ਬਰਾਬਰ ਦੀ ਟੱਕਰੇ ਹੋ ਗਏ ਸਾਡੇ ਵੀ। ਬੰਟੀ ਨਹੀਂ ਆਇਆ।
ਡਰਾਈਵਰ ਬਹੁਤ ਵਧੀਆ, ਭਰਾ ਸਾਲਾ ਪੂਰਾ ਲਾਗ ਨਹੀਂ ਛੱਡਦਾ।
ਆ ਦੇਖ ਲੈ ਉੱਪਰ ਵੀ ਲਿਆਇਆ ਮੈਂ, ਉਹੀ ਤੈਨੂੰ ਕਹਿੰਦਾ ਏ।
ਡਰਾਈਵਰ ਜਿਹੜਾ ਪੂਰਾ ਲਾਗ ਨਹੀਂ ਛੱਡਦਾ।
ਇਹਦਾ ਬਾਅਦ ਇੱਕ ਤੇਰਾ ਉਹਦੇ ਕਰਕੇ ਹੋ ਗਿਆ, ਅੰਬ ਕਰਕੇ।
ਹਾਂ ਨਹੀਂ ਲਾਗ ਨਹੀਂ ਛੱਡਦਾ। ਇੱਕ ਇਹਨੂੰ ਹੋਰ ਆ ਨਹੀਂ, ਕੋਈ ਵੀ ਡਰਾਈਵਰ ਆ ਟਾਇਰ ਨਾਲ ਸਾਈਡ ਦੱਬ ਦਿੰਦਾ, ਉਹ ਦੇਖ ਸਾਈਡ ਨਹੀਂ ਦੱਬਦਾ ਇਹ।
ਹਾਂ ਹੂੰ ਟਾਇਰ ਨਹੀਂ ਦੱਬਦਾ
ਇਹੀ ਤਾਂ ਡਰਾਈਵਰੀ ਹੁੰਦੀ ਆ,
ਪੂਰੀ।
ਡਰਾਈਵਰੀ ਇਹੀ ਹੁੰਦੀ ਵੀ ਜਿਹੜਾ ਸਾਈਡ ਨਾ ਦੱਬੇ।
ਪ੍ਰਧਾਨ ਕਹਿੰਦਾ ਪੱਲੀ ਲਿਆਇਆ ਕਿਤੇ ਮਿਕਸ ਨਾ ਕਰ ਲਈ, ਇਹਦਾ ਰੇਟ ਜ਼ਿਆਦਾ ਏ।
ਨਾ ਪੱਲੀ ਹੈਗੀ ਆ,
ਹਾਂ ਤੇਰੇ ਅੱਜ ਮੈਂ ਭੁੱਲੇ ਗਿਆ ਤਾਂ
ਹਾਂ
ਭੁੱਲੇ ਗਿਆ ਤਾਂ ਯਾਦ ਰੱਖਣਾ ਹੈਗਾ ਪੱਲੜ
ਹਾਂ ਵੀ ਪਲੜ ਪਾਉਣਾ ਵਿੱਚ।
ਹਾਂ ਕੰਮ ਖਰਾਬ ਨਾ ਕਰ ਲਈ,
ਹਾਂ ਹਾਂ ਹੋਰ ਕਿਆ, ਇਹਨੇ ਬਚਾਉਣਾ ਕੁਛ ਨਾ ਕੁਛ।
ਹੈਗਾ
ਇੰਨੀ ਬਚਾਉਣਾ ਇਹ ਤਾਂ ਹੈ।
ਹਾਂ
ਨਹੀਂ ਮੈਂ ਕੋਲ ਨਹੀਂ ਪਤਾ ਬਜਟ ਆਇਆ ਬੰਦਾ
ਹਾਂ
ਉਹ ਪੂਰੀ ਉਦਾਂ ਲਾਣ ਘੱਟੇ ਐ।
ਲਾਣ ਤਾਂ ਥੋੜਾ ਹੀ ਆ
ਹਾਂ ਪ੍ਰਧਾਨ ਇੰਨੀ ਹੁੰਦਾ ਇਹਦਾ ਲਾਣ,
ਹਾਂ ਪੂਰੀ ਹੁਣ ਸਣੀਆਂ ਫੋਰ ਕੇ ਇਦਾਂ ਹੀ ਬੀਜਦੀਆਂ ਐਸ ਐਮ ਐਸ ਗੱਲ।
ਇਹਦੇ ਨਾਲ।
ਹਾਂ
ਹਾਂ
ਇਹਨੂੰ ਲੋੜ ਹੀ ਨਹੀਂ ਬੇਲਰ ਬੂਲਰ ਦੀ।
ਬੇਲਰ ਦੀ ਲੋੜ ਹੀ ਨਹੀਂ ਇਹਨੂੰ।
ਇਹਨੂੰ ਨਹੀਂ
ਹਾਂ ਕਿਉਂਕਿ ਬਾਈ ਚ ਮਾਲ ਘੱਟੇ ਐ,
ਹਾਂ ਮਾਰਦਾ ਨਾਂ ਲੈ ਕੇ ਇਹਨੂੰ ਰੌਣੀ ਕਰਦੀ ਨੇੜੇ ਜਾ ਕੇ ਜਾਂ ਬੀਜਣੀ ਆ।
ਆਹੋ
ਰੌਣੀ ਕਰਨਾ ਪੈਣਾ ਨਾ ਬਾਈ।
ਹਾਂ ਪਰਾਲੀ ਨੇ ਤੇਰਾ ਪਾਣੀ ਪੀ ਜਾਣਾ।
ਹੂੰ
ਸੁਪਰ ਸੀਡ ਕਾ ਬੀਜਦੀ
ਮੈਂ ਕਹਿੰਦਾ ਸਾਡੇ ਰੂਟਾ ਬੈਟਰ ਨਾਲ ਤੂੰ ਚੀਜ਼ ਕਰ ਦਵਾਂ ਚੋਪਰ ਮਾਰ ਕੇ।
ਹੁਣ
ਹਾਂ ਹਾਂ
ਕਾਹਨੂੰ ਖਰਚਾ ਕਰਨਾ ਇੰਨਾ ਯਾਰ ਹੈ ਮਨੇ।
ਹਾਂ
ਇਹ ਸਾਲਾ ਬਣ ਜਾ ਜਾਂਦਾ
ਲੈ
ਚੱਲ ਮਰਜ਼ੀ ਆ ਬਾਈ, ਦੇਖ ਲੈ
ਬਾਈ ਵੱਡਾ ਤੇ ਬਾਈ ਹੋਈ ਕਣਕ ਦੇਖ ਲਈ।
ਵੱਧ ਹੁੰਦੀ ਹੈ।
ਹਾਂ ਹਮਨੇ ਫਿਰ ਵੀ ਇੰਨਾ ਸਮਾਨ ਵਿੱਚ ਗਲਦਾ ਯਾਰ।
ਹੂੰ ਉਹ ਨਾਲੇ ਇੰਨਾ ਕੁ ਕਾਬੂ ਆ ਜਾਂਦਾ ਪ੍ਰਧਾਨ, ਜ਼ਿਆਦਾ ਨਹੀਂ ਆਉਂਦਾ।
ਹਾਂ ਜ਼ਿਆਦਾ ਨਹੀਂ ਆਉਣਾ ਹੈ ਕਾਬੂ, ਜ਼ਿਆਦਾ ਐਸ ਐਮ ਐਸ ਨਹੀਂ ਤੇਰੇ ਆ ਜਾਣਾ ਤਾਂ ਐਸ ਐਮ ਐਸ ਲੱਗੇ ਹੁੰਦਾ ਮੈਨੇ ਫਿਰ ਆ ਜਾਣਾ ਤਾਂ।
ਹਾਂ ਜਿੱਕਣਾ ਸਾਡੇ ਉਹ ਨਹੀਂ ਲੋਟ ਆਉਣਾ। ਚੱਲ ਸਾਡੇ ਆਏ ਆ ਨਾ, ਉਹ ਕਹਿੰਦੇ ਚੱਕ ਲਈ ਜਾਣੀ, ਬੰਦੇ ਹੈਗੇ ਆ।
ਹਾਂ ਹਾਂ ਫਿਰ ਵੀ ਐਸ ਐਮ ਐਸ ਹੀ ਇੰਨਾ ਛੱਡੇ ਜਾਂਦੇ ਆ ਉਹ, ਮੈਂ ਦੇਖਿਆ ਬੰਦਰਾਂ ਦੇ ਪਿਆ ਨਹੀਂ।
ਹਾਂ ਹਾਂ ਆਪਾਂ ਨੇ ਇਕੱਠੀ ਕਰਕੇ ਅੱਗ ਲਾ ਦੇਣੀ ਪ੍ਰਧਾਨ, ਜਿਹੜਾ ਮਾੜਾ ਮੋਟਾ ਰਹਿ ਗਿਆ ਤੱਗੀ ਖੰਡ। ਪਰ ਆਏ ਆ ਪ੍ਰਧਾਨ ਯਾਰ, ਉਹ ਬੇਲਰ ਮਸ਼ੀਨਾਂ ਹੀ ਹੁੰਦੀ ਨਾ, ਜੇ ਬੰਦਾ ਨਾਲੇ ਹਿੰਮਤ ਕਰ ਲਵੇ ਫੇਰ ਘੱਟ ਰਹਿੰਦੀ ਐ।
ਹੂੰ
ਖੁੰਝੇ ਖਾਂਜੇ ਤੰਗੜੀਆਂ ਗੱਲ ਅਸੀਂ ਜਰੇ ਕਰ ਦੇਣੇ।
ਹੂੰ ਹੂੰ ਇਹ ਨਿਕਲਿਆ ਵੀ ਆ।
ਫੇਰ ਭੈਣ ਚੋ ਇਹ ਸਾਲਾ ਢਿੱਲਾ ਜਿਹਾ ਕਰੀ ਗਿਆ।
ਲੈ ਬਾਈ ਪ੍ਰਧਾਨ ਚੱਕ ਦੇ ਫੱਟੇ, ਪੂਰੀ ਨੇ ਸਾਰੇ ਹੀ ਖੁੰਝਾ ਫੜਤਾ।
ਇਹ ਤਾਂ ਫੁਰਤੀ ਹੁੰਦੀ ਆ ਫਿਰ ਤਾਂ।
ਹਾਂ ਕਮੈਨ ਪਾਸ ਨਹੀਂ ਰੱਖਣੀ, ਨਹੀਂ ਬੰਦਾ ਖੁੰਝਾ ਛੱਡ ਕੇ ਬਹਿ ਜਾਂਦਾ ਏ।
ਲੈ ਕਿਰਪਾਨ ਚਾਰ ਡੱਕੇ ਫੇਰ ਛੱਡ ਦੇਣੇ, ਸਾਨੂੰ ਪਾਣੀ ਨਹੀਂ ਛੱਡ ਦੇਣਾ।
ਆਹੋ
ਕਿਰਪਾਨ ਨਹੀਂ ਖੜ ਲੈਣੀ, ਬਸ ਅੱਧੇ ਘੰਟੇ ਦਾ ਘੰਟੇ ਦਾ ਕੰਮ ਹੋਵੇ
ਉਰੇ ਦਾ ਆਉਣਾ ਜਾਣਾ ਹੀ ਹੋਇਆ
ਪੂਰੇ ਦਾ ਆਉਣਾ ਜਾਣੀ ਦਾ। ਉਦਣ ਇਹਨੂੰ ਡਰਾਈਵਰ ਨਹੀਂ ਦਾ ਇਹ ਕਿਰਪਾਨ ਵਧੀਆ, ਅੱਜ ਡਰਾਈਵਰ ਵਧੀਆ।
ਅੱਜ। ਅੱਛਾ ਚੱਲ
ਕਿਰਪਾਨ ਮਾੜੀ ਨਹੀਂ ਕਰਤਾਰ ਦੀ, ਆਪਾਂ ਐਵੇਂ ਕਹਿ ਦਈਏ ਕਰਤਾ ਕਿਰਪਾਨ ਵਧੀਆ, ਪਰ ਡਰਾਈਵਰੀ ਥੋੜੀ ਜਿਹੀ ਹੁੰਦੀ ਹੈ, ਡਰਾਈਵਰ ਤੇ ਉਹ ਹੁੰਦਾ।
ਕਤਾਰ ਕਮੈਨ ਤਾਂ ਵਧੀਆ। ਹਾਂ
ਆ ਦੇਖੋ, ਇਹਨੇ ਗੋਲ ਕੇ ਰੱਖ ਮਾਰ ਕੇ ਨਾ ਫੇਰ ਮਾਰ।
ਇਹ
ਹਾਂ, ਉਹ ਉੱਥੇ ਦੇਖੀ ਨਾ, ਐ ਕੱਟ ਕਰਕੇ ਨਾ ਗੋਲ ਘੁਮਾ ਦੇਣਾ, ਫੇਰ ਹੀ ਨੇ ਲੈਣਾ।
ਹਾਂ ਹਾਂ, ਟਾਇਰ ਨਹੀਂ ਦੱਬਦਾ।
ਮੈਂ ਭੋਰਾ ਵੀ ਨਹੀਂ ਜੀਰੀ ਦੱਬਦਾ ਸਾਈਡ ਪਰ, ਮੈਂ ਪਹਿਲੇ ਹੀ ਘੇਰੇ ਨੂੰ ਦੇਖ ਲਿਆ। ਇਹ
ਜਿੰਨੇ ਨੂੰ ਬਾਈ ਕੈਮਰਾ ਖੋਲਿਆ, ਇਹਨਾਂ ਨੂੰ ਜਾਨਵਰ ਲੰਘ ਗਏ ਆ।
ਹੂੰ।
ਦੋ ਸਾਈਡ ਟੱਕਰੇ ਅੱਜ ਦੇ ਹਾਂ ਐ ਤਕੜੇ।
ਦੋ ਸਾਹੇ ਸਾਹਾ ਵੀ ਨਿੱਗਰ ਦੱਬਦਾ ਨਾ।
ਹਾਂ
ਉਹ ਅੱਗੇ ਕੁੱਤੇ ਹੁੰਦੇ ਤੇ ਜਹਾਜੀ ਜੂਜੀ, ਹੁਣ ਕੋਈ ਕੋਈ ਨਹੀਂ ਹੱਥੇ ਬਣੇ, ਜਾਂ ਕਾਬੂ
ਹਾਂ ਯਾਰ, ਕਾਬੂ ਕਰਕੇ ਖਾ ਪੀ ਲੈਂਦੇ ਤੇ।
ਪੂਰੀ ਹੁਣ ਅਵਾਰਾ ਵੀ ਬਹੁਤ ਕੁੱਤੇ ਹੋ ਗਏ।
ਕਾਬੂ ਕਰਦਾ।
ਹਾਂ,
ਅਵਾਰਾ ਹੋ ਗਏ, ਉਹ ਬਹੁਤ ਫੜਦੇ ਨੇ।
ਹਾਂ
ਇਹ ਵੀ ਬਾਈ ਕਿਸਮਤ ਕੇ ਬਚੇ ਵੇ ਸਾਹ ਵੀ, ਉਹ ਜਿੱਡਾ ਬੰਗਲਾ ਐਡਾ ਸਾਹ ਦਾ ਬਾਈ।
ਅਵਾਰੇ ਵੀ ਰਾਤ ਨੂੰ ਨਿਕਲਦੇ ਆ ਕੁੱਤੇ, ਨਾਲ ਦੀ ਨਾਲ ਫੜੀ ਜਾਂਦੇ ਆ ਅਵਾਰਿਆਂ ਨੂੰ ਵੀ।
ਹਾਂ, ਐ ਸਾਹਿਆਂ ਨੂੰ।
ਹਾਂ
ਅਵਾਰਾ ਕੁੱਤੇ ਸਾਹਿਬ
ਹਾਂ ਜੀ ਹਾਂ, ਲੋੜ ਹੀ ਨਹੀਂ ਪੂਰੀ ਦਾਤੀ ਦੂਤੀ ਚੱਕਣੇ ਦੀ ਹੁਣ।
ਹੁਣ ਨਹੀਂ ਲੋੜ।
ਹੁਣ ਨਹੀਂ ਲੋੜ ਹੈਗੀ ਦਾਤੀ ਦੀ, ਹੁਣ ਨਿਬੜ ਲਿਆ।
ਡਰਾਈਵਰ ਵਧੀਆ ਟੱਕਰ ਗਿਆ ਅੱਜ।
ਹਾਂ
ਉਦਣ ਉਦਣ ਇਹਨੇ ਬਹੁਤ ਦੂਏ ਨੇ ਬਹੁਤ ਛੱਡੀ।
ਹਾਂ, ਅੱਜ
ਦੂਆ ਤਾਂ ਉਦਣ ਸੌਈਓ ਗਿਆ, ਉਹ ਦੂਏ ਦੇ ਖੇਤ ਚ ਵਾੜਤੀ ਸੀ।
ਬੱਲੇ ਬੱਲੇ।
ਅੱਜ ਠੀਕ ਰਿਹਾ,
ਆਏ ਚਲਾਵੇ, ਆਏ ਗੇਰ ਪਾਏ ਕਰੇ, ਆਏ ਚਲਾਏ ਗਏ ਆਰਾਮ ਨਾਲ।
ਡੋਜ਼ ਤਾਂ ਤੀ ਲਵਾਤੀ ਸੱਚ ਰਹੀ।
ਉਹ ਤਾਂ ਸੌਈਓ ਗਿਆ।
ਇਹਦਾ ਫਿਰਦਾ ਡਰਾਈਵਰ ਭੱਜਿਆ।
ਪੂਰੇ ਗੰਨਾ ਠੀਕ ਹੈ, ਇਹ ਵੀ ਕੱਦ ਖਾਸਾ ਏ।
ਹਾਂ, ਇਹ ਪਚਾਨਵੇਂ ਆ।
ਹਾਂ ਪਚਾਨਵੇਂ
ਪਹਿਲਾਂ ਇਹ ਕਹਿੰਦੇ ਤੇ ਵੀ ਉਹਨੂੰ ਬ- ਆਪਣਾ ਗ- ਡੰਗਰਾਂ ਵਾਲੇ ਛੱਡ ਦੇਣਾ, ਕਹਿੰਦਾ ਵੀ ਗੰਨਾ ਚੱਲਿਆ ਨਹੀਂ, ਕਹਿੰਦਾ ਵੀ ਜਵੀ ਬੀਜ ਦੂਗਾ ਸਿਰੇ ਪਰ ਆ ਕੇ ਦੇ ਲੈ ਕਿਹੜਾ ਮੱਤੇ।
ਹਾਂ, ਆ ਦੇ ਲੈ ਪਿੱਛੇ ਤੇ ਦੇ ਲੈ। ਹੂੰ
ਮੈਂ ਦੱਸਿਆ ਤਾਂ ਮੈਂ ਨੇ ਬਰਸਾਤ 'ਚ ਜਾ ਕੇ ਜਾਵਾਂਗਾ।
ਹਲੇ ਦੋ ਮਹੀਨੇ ਪਏ।
ਹਾਂ, ਗੰਨਾ ਕੋਈ ਵੀ ਦੱਸਦਾ, ਜਿਹੜੇ ਮਰਜ਼ੀ ਸਿਆਣੇ ਬੰਦੇ ਤੇ ਪੁੱਛ ਲਿਓ, ਕਹਿੰਦਾ ਬਰਸਾਤ 'ਚ ਜਾਵਾਂਗਾ, ਤੇ ਪਹਿਲਾਂ ਨਹੀਂ।
ਹੂੰ
ਪ੍ਰਧਾਨ ਜੀ ਵੱਜ ਗਿਆ ਗੁੱਗੂ,
ਵਧੀਆ ਘੁੱਗੂ।
ਠੀਕ ਹੈ ਰਿਹਾ ਫੇਰ ਤਾਂ।
ਹਾਂ ਹਾਂ।
ਲੈ ਲਾਉਂਦਾ ਪੂਰੀ ਦੁਆ ਹੀ ਲਾਉਂਦਾ। ਵੈਸੇ ਟਰਾਲਾ ਬੜਾ ਏ, ਰੌਣਕ ਜੀ ਵੀ ਨਹੀਂ ਹੋਣੀ ਵਿੱਚ ਪ੍ਰਧਾਨ।
ਨਾ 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 ਨਾ,
ਬਾਕੀ ਜੀਰੀ ਸੁਥਰੀ ਆ ਬਾਈ
ਦੇਖ ਲੈ ਕਿਆ ਰੱਬ ਦੀ ਮਾਰ ਪਈ ਹੈ ਹਨਾ।
ਐਤਕੀ ਬਾਈ, ਬਹੁਤ ਰਗੜੇ ਫਸਲਾਂ ਨੇ ਜ਼ਿਮੀਂਦਾਰ, ਕੋ ਹਾੜ ਨੇ ਰਗੜਤੇ, ਕੋ ਫਸਲਾਂ ਨੇ ਰਗੜਤੇ, ਕੋ ਬੀਜਾਂ ਨੇ ਵੀ ਰਗੜਤੇ।
ਬਹੁਤ ਬਹੁਤ ਬਾਈ। ਹਾਂ। ਹੂੰ।
ਵੀ ਜਿਹਦੇ ਬਾਈ ਅੱਗੇ ਪੰਜ ਪੰਜ ਲੱਖ ਦੇ ਧਾਨ ਹੁੰਦੇ ਤੇ ਦੋ ਲੱਖ ਦੀ ਐਵਰੇਜ ਰਹਿ ਗਈ, ਤਿੰਨ ਤਿੰਨ ਲੱਖ ਦਾ ਘਾਟਾ ਪਿਆ।
ਹਾਂ ਹੋਰ ਕਿਆ।
ਜਿਹਦੇ ਲੱਖ ਦੇ ਹੁੰਦੇ ਤੇ ਉਹਦੇ ਪੰਜਾਹ ਹਜ਼ਾਰ ਦੇ ਹੀ ਹੋਏ ਪ੍ਰਧਾਨ, ਅੱਧੋ ਅੱਧ ਰਗੜਤੇ।
ਹਾਂ ਹਾਂ।
ਉਹ ਖਰਚਾ ਬਾਈ ਹੁਣ ਜ਼ਿਆਦਾ ਹੁੰਦਾ ਅੱਗੇ ਗਿਲ ਤੇ ਆ ਘੱਟ ਨਹੀਂ ਹੁੰਦਾ ਹੈਗਾ।
ਜੀਰੀ ਵੀ ਖਰਚਾ ਵੱਧ ਹੁੰਦਾ ਹੁਣ,
ਹੂੰ
ਪਰ ਫੇਰ ਵੀ ਵਧੀਆ ਰੌਣਕ ਹੋ ਗਈ ਪੂਰੀ ਚ।
ਹਾਂ ਪੂਰੀ ਠੀਕ ਰਿਹਾ।
ਹਾਂ
ਚਲੋ ਖਰਚਾ ਮੁੜ ਜਵੇ ਉਹੀ ਬਹੁਤ ਆ ਪ੍ਰਧਾਨ, ਕਿ ਨਹੀਂ?
ਹਾਂ ਹਾਂ, ਪੱਲੇ ਤੇ ਨਾ ਪੈਣ।
ਲੱਗ ਪੱਲੇ ਤੇ ਨਾ ਪੈਣ ਬਾਈ। ਦੋ ਗੇੜੇ ਰਹਿ ਗਏ ਇਹਦੇ ਬਾਰ ਮੈਂ ਰਹਿ ਗਈ ਛੱਬੀ। ਬੈਕ ਟੈਂਕ ਪੂਰਾ ਹੋਇਆ ਬਾਈ ਆ ਕਿੱਲੇ ਮਾ ਤੇ ਹਲੇ ਦੂਆ ਭਰਿਆ ਨਹੀਂ ਹੈਗਾ। ਹੈ ਨਹੀਂ ਐਡਾ ਪ੍ਰੋਜੈਕਟ, ਨਾਰਮਲ ਕੰਮ ਹੈ। ਅੱਜ ਹੋ ਜੂ ਪੂਰੀ ਵੀ ਵਿਹਲਾ ਬਾਈ ਜੀਰੀ ਵੱਲ ਤੇ। ਬਾਰਾਂ ਗਿਆਰਾਂ ਮੰਡੀ ਦਾ ਗੇੜਾ।
ਐਸੀ ਪਾਈ ਐਸੀ। ਚੱਲ ਚੱਲ ਚੱਲ, ਆ ਪਾ ਦੇ ਪਾ ਦੇ।
ਚੱਲ ਪੂਰੀ ਕੁਛ ਨਹੀਂ ਹੈਗਾ, ਮੂਰੇ ਹੀ ਰੌਣਕ ਹੈ।
ਹਾਂ, ਮੂਰੇ ਹੋ ਬਸ। ਕੰਡਾ ਕੀ ਓਏ
ਕੰਡ ਆ ਗਈ ਓਏ।
ਆਹੀ ਆ ਬਾਈ ਕੰਮ ਵਾਲਾ ਬਾਬਾ। ਇਹਦੀ ਕਿਰਪਾ ਹੋ ਜਾਵੇ ਫਿਰ ਟਰਾਲੇ ਨੂੰ ਡੀਸੀ ਲਾ ਦਿੰਦਾ।
ਇਹਦੇ ਭਰੇ ਸਾਰਾ ਕੁਝ ਹੈ।
ਇਹਦੇ ਪਰ ਆਸ ਆ ਇਹ ਆ।
ਜੇ ਕਿਰਪਾ ਹੋ ਜਾਵੇ ਉੱਪਰ ਵੀ ਬੈਠਣ ਕਹਿੰਦਾ ਬੈਠੋ ਫਿਰ।
ਹਾਂ ਵੇ ਜ਼ਿਆਦਾ ਭਰ ਜੋ ਫੇਰ ਕਹਿੰਦਾ ਇੱਥੇ ਬੈ।
ਪ੍ਰਧਾਨ ਕਹਿੰਦਾ ਇਹਦੀ ਉਹ ਕਿਰਪਾ ਏ, ਜੇ ਇਹ ਵੱਧ ਚੱਲ ਗਿਆ। ਮੂਰੇ ਮੂਰੇ ਪਵਾ ਲਈ ਬਾਈ ਸਾਰੀ ਉਹ
ਆਉ ਪੂਰੀ ਦਾ ਮਾੜੀ ਮੋਟੀ ਹੋਈ ਨਹੀਂ ਤਾਂ ਨਹੀਂ ਹੈਗੀ ਨਾ।
ਪਟਾਸ
ਹਾਂ,
ਨਾ ਲੋ ਲਾ ਲਾ ਲੋ। ਵਾਹ ਬਹੁਤ ਕੰਮ ਸਾਰੇ ਟਰਾਲੇ ਨੇ ਪ੍ਰਧਾਨ।
ਬਹੁਤ
ਛੱਬੀ ਵੀ ਹੁੰਦੀ ਠੀਕ ਹੀ ਰਹਿਣਾ ਤਾਂ ਪ੍ਰਧਾਨ, ਤੇ ਸਾਰੀ ਛੱਬੀ ਹੁੰਦੀ ਫਿਰ ਵੀ ਠੀਕ ਹੀ ਰਹਿਣਾ ਤਾਂ।
ਹਾਂ ਹਾਂ ਹਾਂ, ਚੱਲ ਉਹਨਾਂ ਨੇ ਇੰਨੇ ਰੇਟ ਦੱਬ ਲੈ ਜਾਣਾ।
ਦੂਈ ਨੇ
ਹਾਂ, ਜਿਹਨੇ ਘੱਟ ਉਹਨਾਂ ਰੇਟ ਦੱਬ ਲੈ ਜਾਣਾ।
ਪਾ ਦਈਏ ਉਹ ਜਗਾੜ ਕੇ ਫਿਰ ਪਾਉਣਾ ਪਾ ਦਈਏ।
ਦਸ ਵਾਰੀ ਪਊਗਾ।
ਨਾ ਨਾ ਆ ਵੱਢ ਕੇ ਇਹਨੇ ਜ਼ਿਆਦਾ ਜੇ ਆਪਾਂ ਨੇ ਉਹ ਉੱਥੇ ਨਹੀਂ ਗਿਰਨਾ, ਪਿੱਛੇ ਇੱਥੇ ਨੂੰ ਨਹੀਂ ਗਿਰਨਾ ਇਹ।
ਹਾਂ
ਉਹ ਕੰਮ ਦੀ ਸਾਈਡ ਤੇ ਗਿਰੂ।
ਪੂਰੇ ਆ ਡਰਾਈਵਰ ਤਾਂ ਉਦਣ ਬਾਈ। ਦੋ ਤਿੰਨ ਥੈਲੇ ਪਟਾਸ ਦੇ ਦੇ, ਆ ਫੂਸੇ ਆ ਤਾਂ ਇਹ ਕਰਨਾ ਲੋਟ। ਹਾਂ, ਜੱਗਾ ਪੂਰੀ ਕਰਾ ਹੜੰਬਾ ਲੱਭਦਾ ਫਿਰਦਾ। ਠੀਕ ਹੈ ਕੰਮ। ਹਾਂ ਨਿੱਗਰ ਉਹ
ਆਓ ਆਓ, ਥੋੜਾ ਜਿਹਾ ਹਿਲਾ ਕੇ, ਥੋੜਾ ਜਿਹਾ ਹਿਲਾ ਕੇ ਨਾ ਇਹ ਵਿੱਚ ਪਾ ਜਾਣਾ ਇਹਨੇ ਸਾਰਾ।
ਚੱਲ ਨਿਬੜਿਆ ਕੰਮ ਹੈ ਪ੍ਰਧਾਨ। ਲਓ ਜੀ ਬਾਈ, ਕਟਰ ਵਾਲਾ ਬਾਈ ਵੀ ਆ ਗਿਆ ਤਾਂ ਆਪਣੇ ਮਾਰਨ। ਚੱਲਦਾ ਕਟਰ ਇੱਧਰ ਮਾਰੋ ਮਾਰ। ਗਰਦਾ ਦੇਖੋ ਕਿਹੜੇ ਹਿਸਾਬ ਨਾਲ ਹੈ। ਮੋਟਰ ਵਾਲੀ ਸਾਈਡ ਨੂੰ ਬਾਈ ਸਾਰਾ ਪ੍ਰੋਜੈਕਟ ਭਰਿਆ ਪਿਆ ਏ, ਫੁੱਲ ਕਰਦਾ। ਪਹਿਲਾਂ ਪੂਰੀ ਬਾਈ ਗਏ ਬਾਈ ਗਏ ਤੇ ਸਵੇਰੇ ਸਵੇਰੇ, ਉਹਦੇ ਬਾਅਦ ਮੈਂ ਸੂਏ ਪਰ ਵਾਲੇ ਖੇਤਾਂ ਮਾ ਮਰਾ ਕੇ ਤੇ ਪਿੰਡ ਖੱਤੀ ਮਾ ਮਰਾ ਕੇ ਉਹ ਬੜੇ ਖੇਤ ਮਾ ਵੱਜ ਕੇ ਹੁਣ ਮਹਿਕ ਵਾਲੇ ਮਾ ਵੱਜਦਾ ਏ। ਇਹੀ ਕੰਮ ਜ਼ਰੂਰੀ ਤਾਂ ਬਾਈ, ਪਰਾਲੀ ਲੋਟ ਆ ਗਈ, ਸਾਰੇ ਕੰਮ ਲੋਟ ਆ ਗਏ। ਹਾਂ ਮੈਂ ਕਿਹਾ
ਲੱਗ ਗਿਆ ਨੰਬਰ।
ਇਹੀ ਕੰਮ ਜ਼ਰੂਰੀ ਤਾਂ ਹੈ।
ਪਰਸੋਂ ਤੱਕ ਨਿਬੜ ਜੂ।
ਹਾਂ ਕਹਿੰਦਾ ਬਾਈ, ਕਹਿੰਦਾ ਦੋ ਕੁ ਦਿਨ ਚ ਤੁਹਾਡਾ ਕਰਾ ਦੇਣਾ ਕੰਮ ਲੋਟ, ਸਭ ਚੱਕ ਹੋ ਜਾਣੇ ਬਾਈ। ਨਿਬੜਦਾ ਹੀ ਵਧੀਆ ਇਹ ਤਾਂ, ਜਿਹੜੇ ਖੇਤ ਸਾਫ਼ ਹੋ ਜਾਵੇ ਉਹਦੇ ਵਰਗੀ ਮੌਜ ਨਹੀਂ ਹੈਗੀ। ਚੱਕ ਹੋ ਗਿਆ, ਉਹਦੇ ਬਾਅਦ ਮੈਂ ਜਿਹੜੇ ਮਾੜੇ ਮੋਟੇ ਬਾਈ ਅਸੀਂ ਸਾਈਡਾਂ ਲਾਗ ਵਾਲੀਆਂ ਵੱਢ ਕੇ ਪਹਿਲਾਂ ਹੀ ਵਿੱਚ ਗੇਰ ਦੇਣੀਆਂ, ਨਾਲੇ ਚਕਾ ਦੇਣੀਆਂ, ਕਿਉਂਕਿ ਜਿੰਨੀ ਸਫਾਈ ਹੋਊਗੀ ਉਹਦਾ ਫਾਇਦਾ ਫਿਰ ਫਿਰ ਕਣਕ ਐਨ ਟੌਪ ਦੀ ਬੀਜ ਕੇ ਫਾਇਦਾ। ਇਹ ਕਸੂਸਰੇ ਜਿਹਾ ਸਵਾਦ ਨਹੀਂ ਆਉਂਦਾ ਹੈਗਾ ਹੈ।
ਆਪਣੇ ਤਾਂ ਵਧੀਆ ਨਾਲ ਦੀਆਂ ਚੱਕੀ ਜਾਂਦੇ ਆ।
ਹੂੰ ਬਾਕੀ ਅੱਜ ਰਾਜੇ ਬਾਈ ਦੇ ਵੀ ਸ਼ਾਇਦ ਬਾਈ ਆਹ ਪੂਰੀ ਦੇ ਮਸ਼ੀਨ ਜਿਹੜੀ ਆਈ ਪੀ ਉਹ ਵੱਢ ਪਿਆ ਖੱਤੀ ਬਾਈ ਨੇ ਟਰੈਕਟਰ ਖੜਾਇਆ ਪਿਆ ਏ, ਗਿਰਗੀ ਦੀ ਇਹ ਨੰਬਰ ਲੱਗ ਸਕਦਾ ਏ। ਕੰਮ ਨਿਬੜਦੇ ਹੀ ਵਧੀਆ ਬਾਈ, ਜਿਹੜਾ ਟਾਈਮ ਕੇ ਹੋ ਜਾਵੇ ਉਹਦੇ ਵਰਗੀ ਮੌਜ ਨਹੀਂ ਹੈਗੀ। ਲੈ ਚੱਲਦਾ ਬਾਈ ਇੱਧਰ ਸੋਨਾਲੀਕਾ ਹੀ ਚੱਲਦੇ ਯਾਰਾ। ਹੂੰ ਸਪੈਸ਼ਲ ਬਾਈ ਆ ਬੰਦਾ ਕਟਰੇ ਮਾਰਦਾ ਏ, ਬਿੱਲਾ ਇਹਦਾ ਨਾਮ ਵਿਚਾਰੇ ਦਾ, ਸੱਤਾਪੁਰ ਦਾ ਮੁੰਡਾ ਬਾਈ ਇਹ।